ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 Study Point ਤੇ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਵੇਂ ਤੁਸੀਂ PSPCL, PSPCL ALM, PSPCL Apprenticeship and Grade 2 and Test Mechanic ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਬੇਸਿਕ MCQ ਲੈ ਕੇ ਆਇਆ, ਜਿਹੜੇ ਟੌਪ ਦੇ MCQ ਨੇ, ਠੀਕ ਹੈ ਜੀ, ਜਿਹੜੇ ਵਾਰ-ਵਾਰ ਬਿਜਲੀ ਬੋਰਡ ਦੇ ਪੇਪਰਾਂ ਦੇ ਵਿੱਚ ਪੁੱਛੇ ਗਏ ਹਨ ਅਤੇ ਹੁਣ ਵੀ ਪੁੱਛੇ ਜਾਣ ਦੀ ਸੰਭਾਵਨਾ 100% ਹੈ ਜੀ। ਠੀਕ ਹੈ ਦੋਸਤੋ, ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ, ਜਿਸ ਦੇ ਵਿੱਚ ਕਿ 1300 ਦੇ ਕਰੀਬ ਟੌਪ ਦੇ MCQ ਹੋਣਗੇ ਜੀ, ਜਿਹੜੇ ਖੁਦ ਦੇ ਤਿਆਰ ਕੀਤੇ ਹੋਏ ਹੋਣਗੇ ਜੀ, ਵਿਦ ਆਨਸਰ ਹੋਣਗੇ ਜੀ। ਬਹੁਤ ਵਧੀਆ ਮਟੀਰੀਅਲ ਹੈ ਜੀ। ਜੇਕਰ ਤੁਸੀਂ ਇਹ MCQ ਦੀਆਂ PDF purchase ਕਰਨਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ, 96461 ਐਂਡ 15144। ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਉਸ ਤੋਂ ਬਾਅਦ ਸਾਨੂੰ ਤੁਸੀਂ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ। ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ PDF ਤੁਹਾਡੇ ਮੋਬਾਈਲ ਫੋਨ ਤੇ ਮਿਲ ਜਾਣਗੀਆਂ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਤੁਸੀਂ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ, ਜਿਸ ਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੀ ਜਾਣਕਾਰੀ, ਸਾਰੀਆਂ ਪੋਸਟਾਂ ਦੀ ਜਾਣਕਾਰੀ ਐਂਡ ਡੇਲੀ ਆਪਣੀ ਕਲਾਸ ਦੀ ਜਾਣਕਾਰੀ ਵਿੱਚ ਦਿੰਦੇ ਰਹਿੰਦੇ ਹਾਂ ਜੀ। ਸੋ ਜ਼ਿਆਦਾ ਟਾਈਮ ਨਾ ਆਪਾਂ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ। ਕਹਿ ਰਿਹਾ ਟਰਾਂਸਫਾਰਮਰ ਵਿੱਚ ਕੰਜ਼ਰਵੇਟਰ ਦਾ ਕੰਮ ਕੀ ਹੈ? ਕੰਜ਼ਰਵੇਟਰ, ਠੀਕ ਹੈ ਜੀ, ਕੰਜ਼ਰਵੇਟਰ ਟੈਂਕ ਹੁੰਦਾ ਇੱਕ ਕੰਜ਼ਰਵੇਟਰ ਟੈਂਕ, ਇਹਨੇ ਇਕੱਲਾ ਕੰਜ਼ਰਵੇਟਰ ਕਿਹਾ ਹੈ, ਇਹ ਤੁਸੀਂ ਮਾੜਾ ਸੋਚਣਾ ਹੈ। ਇਸ ਦਾ ਕੰਮ ਕੀ ਹੈ? ਤਾਂ ਆਪਸ਼ਨਸ ਆਪਣੇ ਸਾਹਮਣੇ ਚਾਰ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਟਰਾਂਸਫਾਰਮਰ ਨੂੰ ਠੰਡਾ ਕਰਨ ਲਈ ਤਾਜ਼ੀ ਹਵਾ ਪ੍ਰਦਾਨ ਕਰੋ। ਦੂਸਰੀ ਹੈ ਲੋਡ ਦੇ ਸਮੇਂ ਟਰਾਂਸਫਾਰਮਰ ਨੂੰ ਕੂਲਿੰਗ ਆਇਲ ਸਪਲਾਈ ਕਰੋ। ਤੀਸਰੀ ਹੈ ਟਰਾਂਸਫਾਰਮਰ ਨੂੰ ਨੁਕਸਾਨ ਤੋਂ ਬਚਾਓ ਜਦੋਂ ਤੇਲ ਗਰਮ ਹੋਣ ਕਾਰਨ ਖਰਚ ਹੁੰਦਾ ਹੈ, ਜਾਂ ਉੱਪਰ ਵਾਲਿਆਂ ਵਿੱਚੋਂ ਕੋਈ ਨਹੀਂ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਟਰਾਂਸਫਾਰਮਰ ਨੂੰ ਨੁਕਸਾਨ ਤੋਂ ਬਚਾਓ ਅਤੇ ਤੇਲ ਗਰਮ ਹੋਣ ਕਾਰਨ ਖਰਚ ਹੁੰਦਾ ਹੈ, ਕਿਉਂਕਿ ਤੇਲ ਗਰਮ ਹੋਣ ਕਾਰਨ ਖਰਚ ਹੁੰਦਾ। ਠੀਕ ਹੈ ਜੀ, ਕੰਜ਼ਰਵੇਟਰ ਦੇ ਕੰਮ ਹੈ ਜੀ, ਟਰਾਂਸਫਾਰਮਰ ਨੂੰ ਨੁਕਸਾਨ ਤੋਂ ਬਚਾਉਂਦਾ ਹੈ ਜਦੋਂ ਤੇਲ ਗਰਮ ਹੋ ਜਾਂਦਾ ਹੈ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 2, ਕਹਿ ਰਿਹਾ ਪਾਵਰ ਟਰਾਂਸਫਾਰਮਰ ਨੂੰ ਵੱਧ ਤੋਂ ਵੱਧ ਕੁਸ਼ਲਤਾ ਲਈ ਤਿਆਰ ਕੀਤਾ ਗਿਆ ਹੈ। ਨੀਅਰਲੀ ਫੁੱਲ ਲੋਡ ਤੇ, 70% ਫੁੱਲ ਲੋਡ ਤੇ, 50% ਫੁੱਲ ਲੋਡ ਤੇ ਜਾਂ ਨੋ ਲੋਡ ਤੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਨੇੜੇ ਫੁੱਲ ਲੋਡ ਤੇ ਜੀ। ਪਾਵਰ ਟਰਾਂਸਫਾਰਮਰ ਜਿਹੜੇ ਕਿ ਆਪਣੇ ਸਬ ਸਟੇਸ਼ਨਾਂ ਦੇ ਵਿੱਚ ਪਾਵਰ ਟਰਾਂਸਫਾਰਮਰ ਲੱਗੇ ਹੁੰਦੇ ਹਨ ਜੀ, ਸਬ ਸਟੇਸ਼ਨ ਤੇ ਬਿਜਲੀ ਘਰਾਂ ਦੇ ਵਿੱਚ, ਜਾਂ ਜਿਹੜੇ 500 kV ਤੋਂ ਉੱਪਰ ਵਾਲੇ ਟਰਾਂਸਫਾਰਮਰ ਹੁੰਦੇ ਹਨ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? Power transformer. ਠੀਕ ਹੈ ਦੋਸਤੋ, ਕਹਿ ਰਿਹਾ ਪਾਵਰ ਟਰਾਂਸਫਾਰਮਰ ਨੂੰ ਵੱਧ ਤੋਂ ਵੱਧ ਕੁਸ਼ਲਤਾ ਲਈ ਤਿਆਰ ਕੀਤਾ ਗਿਆ ਹੈ, ਤਾਂ ਇਸ ਦਾ ਰਾਈਟ ਆਨਸਰ ਹੈ ਜੀ nearly full load, full load. Option A is the right answer ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 3, ਟਰਾਂਸਫਾਰਮਰ ਸਾਹ ਲੈਂਦਾ ਹੈ ਜਦੋਂ ਟਰਾਂਸਫਾਰਮਰ ਤੇ ਭਾਰ ਵਧਦਾ ਹੈ, ਇਸ ਤੋਂ ਲੋਡ ਘਟਦਾ ਹੈ, ਲੋਡ ਸਥਿਰ ਰਹਿੰਦਾ ਹੈ, ਜੋ ਉੱਪਰ ਵਾਲਿਆਂ ਵਿੱਚੋਂ ਕੋਈ ਨਹੀਂ। ਜੀ ਦੋਸਤੋ, ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਇਸ ਤੋਂ ਲੋਡ ਘਟਦਾ ਹੈ, ਕਿਉਂਕਿ ਜਦੋਂ ਟਰਾਂਸਫਾਰਮਰ ਸਾਹ ਕਦੋਂ ਲੈਂਦਾ ਹੈ? ਜਦੋਂ ਵੋਲਟੇਜ ਘਟ ਗਈ, ਲੋਡ ਘਟ ਗਿਆ, ਜਦੋਂ ਲੋਡ ਘਟ ਗਿਆ ਅਤੇ ਤੇਲ ਦਾ ਜੋ ਪ੍ਰੈਸ਼ਰ ਸੀ ਉਹ ਥੋੜ੍ਹਾ ਠੰਡਾ ਹੋਇਆ ਤਾਂ ਥੱਲੇ ਆਇਆ ਤੇਲ, ਪਹਿਲਾਂ ਘੁੰਮ ਰਿਹਾ ਸੀ ਸਾਰੇ ਵਾਈਂਡਿੰਗ ਦੇ ਵਿੱਚ, ਸਾਰੇ ਟਰਾਂਸਫਾਰਮਰ ਦੇ ਵਿੱਚ, ਜਦੋਂ ਥੱਲੇ ਆਇਆ, ਠੰਡਾ ਹੋਇਆ, ਤਾਂ ਟਰਾਂਸਫਾਰਮਰ ਨੇ ਇੱਕ ਵਾਰੀ ਸਾਹ ਲਿਆ ਜਦੋਂ ਲੋਡ ਘਟਦਾ ਹੈ। ਤਾਂ ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਮੰਨ ਲਓ ਜੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 4। ਇੱਕ ਟਰਾਂਸਫਾਰਮਰ ਦੇ ਨੋ ਲੋਡ ਕਰੰਟ ਵਿੱਚ ਉੱਚ ਤੀਬਰਤਾ ਅਤੇ ਘੱਟ ਪਾਵਰ ਫੈਕਟਰ ਹੁੰਦਾ ਹੈ ਜਾਂ ਉੱਚ ਤੀਬਰਤਾ ਅਤੇ ਉੱਚ ਸ਼ਕਤੀ ਕਾਰਕ ਹੈ, ਛੋਟਾ ਵਿਸ਼ਾਲਤਾ ਅਤੇ ਉੱਚ ਸ਼ਕਤੀ ਕਾਰਕ ਹੈ, ਜਾਂ ਛੋਟਾ ਵਿਸ਼ਾਲਤਾ ਅਤੇ ਘੱਟ ਪਾਵਰ ਫੈਕਟਰ ਹੈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਛੋਟਾ ਵਿਸ਼ਾਲਤਾ ਅਤੇ ਘੱਟ ਪਾਵਰ ਫੈਕਟਰ ਹੈ। ਆਪਸ਼ਨ ਸੱਸਾ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 5 ਨੰਬਰ ਕੁਐਸਚਨ ਤੁਹਾਡੀ ਸਕਰੀਨ ਤੇ ਹੈ ਜੀ। ਟਰਾਂਸਫਾਰਮਰ ਡਿਜ਼ਾਈਨ ਵਿੱਚ ਉੱਚ ਪ੍ਰਵਾਹ ਘਣਤਾ ਦੀ ਵਰਤੋਂ ਪ੍ਰਤੀ KVA ਭਾਰ ਘਟਾਉਂਦਾ ਹੈ, ਲੋਹੇ ਦੇ ਨੁਕਸਾਨ ਨੂੰ ਘਟਾਉਂਦਾ ਹੈ, ਤਾਂਬੇ ਦੇ ਨੁਕਸਾਨ ਨੂੰ ਘਟਾਉਂਦਾ ਹੈ ਜਾਂ ਪਾਰਟ ਲੋਡ ਕੁਸ਼ਲਤਾ ਵਧਾਉਂਦਾ ਹੈ। ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਪ੍ਰਤੀ KVA ਭਾਰ ਘਟਾਉਂਦਾ ਹੈ। ਜਦੋਂ ਟਰਾਂਸਫਾਰਮਰ ਡਿਜ਼ਾਈਨ ਵਿੱਚ ਪ੍ਰਵਾਹ ਦੀ ਘਣਤਾ ਦੀ ਆਪਾਂ ਜਦੋਂ ਵਰਤੋਂ ਕਰਦੇ ਹਾਂ, ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਊੜਾ, ਪ੍ਰਤੀ KVA ਭਾਰ ਘਟਾਉਂਦਾ ਹੈ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਦੋਸਤੋ, ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। PDF ਲਈ ਆਫਰ ਹੈ, ਓਨਲੀ 200 ਰੁਪਏ ਦੇ ਵਿੱਚ ਸਾਡੇ ਕੋਲ ਤੁਸੀਂ PDF purchase ਕਰ ਸਕਦੇ ਹੋ। ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਲਓ 9646115144 ਤੇ ਜੀ। ਠੀਕ ਹੈ ਜੀ। ਜਿਸ ਦੇ ਵਿੱਚ ਤੁਹਾਨੂੰ 1300 ਦੇ ਕਰੀਬ MCQ ਮਿਲਣਗੇ ਜੀ, ਵਿਦ ਆਨਸਰ ਹੋਣਗੇ, ਪੰਜਾਬੀ ਲੈਂਗੁਏਜ ਹੋਣਗੇ ਜੀ, ਟੌਪ ਦੇ MCQ ਹੋਣਗੇ ਜੀ, ਮੋਸਟ ਇੰਪੋਰਟੈਂਟ ਕੁਐਸਚਨ ਹੋਣਗੇ ਜੀ ਸਾਰੇ। ਜਿਨ੍ਹਾਂ ਦੋਸਤਾਂ ਨੇ 2500 ALM ਦਾ ਪੇਪਰ ਦਿੱਤਾ ਹੈ, ਉਹਨਾਂ ਨੇ PDF ਸਾਡੇ ਕੋਲ ਪਰਚੇਜ ਕੀਤੇ ਸੀ ਜਾਂ ਸਾਡੀਆਂ ਵੀਡੀਓ ਦੇਖੀਆਂ ਸੀਗੀਆਂ, ਬਹੁਤ ਹੀ ਵਧੀਆ ਉਹਨਾਂ ਦਾ ਰਿਜ਼ਲਟ ਮਿਲਿਆ ਹੈ ਜੀ।
ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 6, ਕਹਿ ਰਿਹਾ ਪਾਵਰ ਫੈਕਟਰ ਇੱਕ ਸਥਿਰ ਹੈ। ਆਪਸ਼ਨ 4 ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟੇਜ ਜੰਤਰ, ਦੂਸਰੀ ਹੈ ਮੌਜੂਦਾ ਜੰਤਰ, ਤੀਸਰੀ ਹੈ ਪਾਵਰ ਜੰਤਰ, ਚੌਥੀ ਹੈ ਮੁੱਖ ਵਹਾਅ ਜੰਤਰ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਜੀ ਮੁੱਖ ਵਹਾਅ ਜੰਤਰ। ਠੀਕ ਹੈ ਜੀ, ਆਪਸ਼ਨ ਸੱਸਾ ਦਾ ਰਾਈਟ ਆਨਸਰ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਦੋਸਤੋ। ਕੁਐਸਚਨ ਨੰਬਰ ਹੈ 7, ਸਮਾਂਤਰ ਕੰਮ ਕਰਨ ਵਾਲੇ ਦੋ ਟਰਾਂਸਫਾਰਮਰ ਉਹਨਾਂ ਦੇ ਆਧਾਰ ਤੇ ਲੋਡ ਨੂੰ ਸਾਂਝਾ ਕਰਨਗੇ। ਲੀਕੇਜ ਪ੍ਰਤੀਕਰਮ ਪਹਿਲੀ ਆਪਸ਼ਨ ਹੈ, ਦੂਸਰੀ ਹੈ ਪ੍ਰਤੀ ਯੂਨਿਟ ਰੁਕਾਵਟ, ਤੀਸਰੀ ਹੈ ਕੁਸ਼ਲਤਾਵਾਂ, ਚੌਥੀ ਹੈ ਰੇਟਿੰਗ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਪ੍ਰਤੀ ਯੂਨਿਟ ਰੁਕਾਵਟ, ਪ੍ਰਤੀ ਯੂਨਿਟ ਰੁਕਾਵਟ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 8, ਟਰਾਂਸਫਾਰਮਰ ਦੇ ਅੰਦਰਲੇ ਦੋਸ਼ ਦੂਰ ਕਰਨ ਲਈ ਰਿਲੇ ਚਾਹੀਦਾ ਹੈ। ਕਿਹੜਾ ਰਿਲੇ ਚਾਹੀਦਾ ਹੈ ਜੀ ਅੰਦਰਲੇ ਨੁਕਸ ਨੂੰ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ ਵਾਲਾ, ਬਹੁਤ ਵਾਰੀ ਮੈਂ ਕਰਵਾ ਵੀ ਚੁੱਕਿਆ ਜੀ। ਪਹਿਲੀ ਹੈ Buchholz relay, distance relay, Bichir relay ਤੇ ਥਰਮਾਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਆਪਣਾ Buchholz relay, Buchholz relay. Option A ਊੜਾ ਦਾ ਰਾਈਟ ਆਨਸਰ ਹੈ ਜੀ। ਚਲੋ ਜੀ ਨੈਕਸਟ ਕੁਐਸਚਨ ਤੇ ਜੀ। 0 ਵਾਟ ਲੈਂਪਾਂ ਵਿੱਚ ਲਗਭਗ ਸ਼ਕਤੀ ਕਿੰਨੀ ਹੁੰਦੀ ਹੈ? 0 ਵਾਟ ਜਿਹੜੇ ਲੈਂਪ ਲੱਗੇ ਹੁੰਦੇ ਹਨ ਜੀ ਆਪਣੇ, 0 ਵਾਟ। ਦੱਸੋ ਜੀ, 0 ਵਾਟ, 5 ਵਾਟ, 10 ਵਾਟ ਜਾਂ 25 ਵਾਟ? ਲਗਭਗ ਉਹਨੇ ਕਿਹਾ ਵੀ ਲਗਭਗ। Right answer 10 watt. Option ED is the right answer, option C is the right answer ਹੈ ਜੀ ਦੋਸਤੋ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਫਿਊਜ਼ ਦਾ ਮੁੱਖ ਫੰਕਸ਼ਨ ਕੀ ਹੁੰਦਾ ਹੈ? ਫਿਊਜ਼ ਦਾ ਮੁੱਖ ਫੰਕਸ਼ਨ ਕੀ ਹੁੰਦਾ ਜੀ? ਉਪਕਰਨਾਂ ਦੀ ਸੁਰੱਖਿਆ ਕਰਨਾ, ਸਰਕਟ ਓਪਨ ਕਰਨਾ, ਲਾਈਨ ਸੁਰੱਖਿਆ ਕਰਨਾ ਜਾਂ ਉੱਚ ਧਾਰਾ ਪ੍ਰਵਾਹ ਨੂੰ ਰੋਕਣਾ। ਤਾਂ ਰਾਈਟ ਆਨਸਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈ ਜੀ। ਇਸ ਦਾ ਰਾਈਟ ਆਨਸਰ ਕੀ ਹੈ ਜੀ, ਕਮੈਂਟਾਂ ਦੇ ਵਿੱਚ ਸਾਨੂੰ ਤੁਸੀਂ ਜ਼ਰੂਰ ਦੱਸਣਾ ਹੈ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਐਂਡ ਵੀਡੀਓ ਨੂੰ ਲਾਈਕ ਕਰ ਦੇਣਾ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। PDF ਲਈ ਇਸ ਨੰਬਰ 'ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, 96461 15144। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਦੇ ਵਿੱਚ। Thank you very much.